ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦੀ ਪਿਆਰੀ ਸੰਗਤ ਜੀ ਨੂੰ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਲੱਖ ਲੱਖ ਸ਼ੁਕਰ ਆ, ਤੁਸੀਂ ਸਾਨੂੰ ਚੁਣਿਆ, ਸਾਨੂੰ ਚੁਣਨ ਵਾਸਤੇ ਲੱਖ ਲੱਖ ਸ਼ੁਕਰ ਆ ਗੁਰੂ ਜੀ। ਜਦੋਂ ਤੁਸੀਂ ਲਾਈਫ ਦੇ ਵਿੱਚ ਆਏ ਹੋ, ਜ਼ਿੰਦਗੀ ਬਦਲੀ ਹੋਈ ਆ, ਬਹੁਤ ਕੁਛ ਡੇ ਬਾਈ ਡੇ ਵਧੀਆ ਹੀ ਹੋ ਰਿਹਾ ਵਾ ਗੁਰੂ ਪਾਜੀ। ਬਸ ਚੀਜ਼ਾਂ ਦੇ ਨਾਲ ਜ਼ਿੰਦਗੀ ਨਹੀਂ ਚੱਲਦੀ, ਚੰਗੀ ਸੰਗਤ ਦੇ ਨਾਲ ਜ਼ਿੰਦਗੀ ਚੱਲਦੀ ਆ। ਕੁਛ ਸਿੱਖਣ ਨੂੰ, ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ ਗੁਰੂ ਪਾਜੀ ਜਦੋਂ ਦੇ ਤੁਸੀਂ ਲਾਈਫ ਦੇ ਵਿੱਚ ਆਏ ਹੋ। ਰੋਜ਼ ਕੁਛ ਨਾ ਕੁਛ ਵਧੀਆ ਕਰਨ ਤੋਂ, ਜੋ ਚੀਜ਼ਾਂ ਅਸੀਂ ਪਹਿਲਾਂ ਕਰ ਚੁੱਕੇ ਆਪਣੀ ਲਾਈਫ ਦੇ ਵਿੱਚ, ਕਿ ਉਹ ਚੀਜ਼ਾਂ ਜਦੋਂ ਦੇ ਤੁਸੀਂ ਆਏ ਹੋ ਨਾ, ਕਿ ਇੰਨਾ ਜ਼ਿਆਦਾ ਸ਼ੁਕਰਾਨਾ ਕਰੀਦਾ ਕਿ ਹਾਏ ਅਸੀਂ ਉਹ ਗਲਤੀਆਂ ਆਪਣੀ ਲਾਈਫ ਦੇ ਵਿੱਚ ਕਿੰਨੀਆਂ ਗਲਤੀਆਂ ਕੀਤੀਆਂ ਹੈਗੀਆਂ, ਖਾਣ ਦਾ, ਬਹਿਣ ਦਾ, ਇੱਥੋਂ ਈਵਨ ਕਿ ਖਾਣ ਪੀਣ ਦਾ ਵੀ ਗੁਰੂ ਜੀ ਨੇ ਢੰਗ ਸਿਖਾਇਆ ਹੋਇਆ ਆ ਕਿ ਕਿਹੜੀਆਂ ਚੀਜ਼ਾਂ ਕਿੱਦਾਂ ਕਰਨੀਆਂ ਵਾ। ਤੇ ਤੁਸੀਂ ਇਹ ਸੋਚੋ ਸੰਗਤ ਜੀ ਕਿ ਜ਼ਿੰਦਗੀ ਦੇ ਜਦੋਂ ਖਾਣ ਤੋਂ ਜ਼ਿੰਦਗੀ ਸ਼ੁਰੂ ਹੋ ਰਹੀ ਆ ਤੇ ਜ਼ਿੰਦਗੀ ਦੇ ਵਿੱਚ ਕਿੰਨਾ ਕੁਛ ਚੇਂਜਿਸ ਆਉਂਦੇ ਆ ਜਦੋਂ ਦੇ ਗੁਰੂ ਪਾਜੀ ਲਾਈਫ ਦੇ ਵਿੱਚ ਆਏ ਨੇ। ਗੁਰੂ ਪਾਜੀ ਲੱਖ ਲੱਖ ਸ਼ੁਕਰਾਨਾ ਤੁਹਾਡਾ, ਲੱਖ ਲੱਖ ਸ਼ੁਕਰਾਨਾ। ਬਸ ਹਮੇਸ਼ਾ ਗੁਰੂ ਪਾਜੀ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ ਗੁਰੂ ਪਾ, ਤੁਹਾਡੇ ਤੋਂ ਸਿਵਾਏ ਕੋਈ ਨਹੀਂ ਆ ਮੇਰਾ, ਸੱਚੀ ਨਹੀਂ ਕੋਈ। ਸੰਗਤ ਜੀ, ਮੈਂ ਆਪਣਾ ਸਤਸੰਗ ਤੁਹਾਡੇ ਰੂਬਰੂ ਕਰਨਾ ਚਾਹੁੰਦੀ ਹਾਂ। ਸੰਗਤ ਜੀ, ਇੱਕ ਦਿਨ ਦੀ ਗੱਲ ਆ ਕਿ ਅਸੀਂ ਮਾਰਕੀਟ ਗਏ, ਮੈਂ ਤੇ ਮੇਰੇ ਮਦਰ ਇਨ ਲਾਅ ਗਏ, ਅਸੀਂ ਮਾਰਕੀਟ ਗਏ ਤੇ ਅਸੀਂ ਨਾ ਇੱਦਾਂ ਹੀ ਉਹਨਾਂ ਨੇ ਕੱਪੜੇ ਲੈਣੇ ਸੀਗੇ ਤੇ ਮੈਂ ਉਹ ਤੋਂ ਦੋ ਕੁ ਦਿਨ ਪਹਿਲਾਂ, ਦੋ ਚਾਰ ਦਿਨ ਪਹਿਲਾਂ ਮੈਂ ਇੱਕ ਅੱਧਾ ਸੂਟ ਲਿੱਤਾ ਸੀ ਤੇ ਉੱਦਣ ਮੰਮੀ ਹੁਣਾਂ ਨੇ ਲੈਣੇ ਸੀਗੇ ਤੇ ਮੰਮੀ ਕਹਿੰਦੇ ਚੱਲ ਆ ਜਾ ਪ੍ਰਿਯੰਕਾ, ਅਸੀਂ ਮਾਰਕੀਟ ਜਾ ਆਉਂਦੇ ਹਾਂ। ਅਸੀਂ ਮਾਰਕੀਟ ਗਈਆਂ ਤੇ ਨਾ ਮੰਮੀ ਮੈਨੂੰ ਕਹਿਣ ਤੂੰ ਲੈ ਲਾ, ਮੈਂ ਕਿਹਾ ਨਹੀਂ ਮੈਂ ਨਹੀਂ ਲੈਣੇ ਹੈਗੇ, ਤੁਸੀਂ ਆਪਣਾ ਲੈ ਲਓ ਜੋ ਵੀ ਲੈਣਾ ਹੈਗਾ ਆ। ਤੇ ਨਾ ਮਾਰਕੀਟ 'ਚ ਆਉਂਦੇ ਹੋਏ ਸੰਗਤ ਜੀ ਨਾ ਇੱਕ ਡੰਮੀ ਤੇ ਡਿਸਪਲੇ ਕੀਤਾ ਹੋਇਆ ਸੀ ਕਿਸੇ ਦੁਕਾਨ ਵਾਲਿਆਂ ਨੇ ਸੂਟ, ਉਹ ਇੰਨਾ ਸੋਹਣਾ ਸੂਟ ਸੀ ਤੇ ਇੱਕ ਉੱਦਾਂ ਵੀ ਮੈਂ ਨਹੀਂ ਸੀ ਲਿੱਤਾ ਹੋਇਆ। ਮੈਂ ਕਿਹਾ ਚਲੋ ਹਨਾ ਜਿਹੜਾ ਖਰਚਾ ਇੱਧਰ ਤੁਸੀਂ ਪੂਰਾ ਕਰ ਲਵੋ, ਕੋਈ ਗੱਲ ਨਹੀਂ, ਮੇਰੀ ਕੋਈ ਗੱਲ ਨਹੀਂ, ਅਸੀਂ ਫੇਰ ਬਾਅਦ 'ਚ ਲੈ ਲਵਾਂਗੇ। ਤੇ ਸੰਗਤ ਜੀ ਨਾ ਕੀ ਹੋਇਆ ਕਿ ਅਸੀਂ ਲੈ ਕੇ ਆ ਗਏ। ਮੈਂ ਗੁਰੂ ਜੀ ਨੂੰ ਕਹਿੰਦੀ ਆਉਣ ਨਹੀਂ ਮਨ ਦੇ ਵਿੱਚ, ਹਾਏ ਗੁਰੂ ਪਾ ਅੱਜ ਤੁਸੀਂ ਮੈਨੂੰ ਸੂਟ ਨਹੀਂ ਲੈ ਕੇ ਦਿੱਤਾ, ਅੱਜ ਤੁਸੀਂ ਮੈਨੂੰ ਕੁਛ ਲੈ ਕੇ ਨਹੀਂ ਦਿੱਤਾ ਹੈਗਾ ਗੁਰੂ ਪਾ। ਤੇ ਜਦੋਂ ਡਿਸਪਲੇ ਤੇ ਜਿਹੜਾ ਸੂਟ ਦੇਖਿਆ, ਹਾਏ ਮੈਂ ਕਿਹਾ ਕਿੰਨਾ ਸੋਹਣਾ ਗੁਰੂ ਪਾ ਜੀ ਸੂਟ ਦੇਖੋ ਕਿੰਨਾ ਸੋਹਣਾ। ਚਲੋ ਮੈਂ ਕਿਹਾ ਕੋਈ ਗੱਲ ਨਹੀਂ ਹਨਾ, ਜਦੋਂ ਗੁਰੂ ਜੀ ਦੀ ਮਿਹਰ ਹੋਣੀ ਆ, ਜਦੋਂ ਗੁਰੂ ਜੀ ਦਾ ਹੁਕਮ ਹੋਣਾ ਚੀਜ਼ ਉਦੋਂ ਹੀ ਚੀਜ਼ ਮਿਲਣੀ ਆ। ਕਿਉਂਕਿ ਜਦੋਂ ਦੀ ਗੁਰੂ ਜੀ ਮੇਰੀ ਲਾਈਫ 'ਚ ਆਏ ਨਾ, ਮੈਂ ਹਰੇਕ ਟਾਈਮ ਮੂਮੈਂਟ ਸੈਕਿੰਡ ਸੈਕਿੰਡ ਦਾ ਹਿਸਾਬ ਮੈਂ ਹੁਣ ਆਪਣੀ ਲਾਈਫ 'ਚ ਇਹੀ ਦੇਖਿਆ ਹੋਇਆ ਕਿ ਜੋ ਗੁਰੂ ਪਾ ਕਰਨਗੇ, ਜੋ ਗੁਰੂ ਪਾ ਜੀ ਕਰਦੇ ਨੇ, ਬਸ ਉਹੀ ਸਹੀ ਆ, ਉਹੀ ਹੋਣਾ ਆ। ਤੇ ਉਹ ਚੀਜ਼ ਨੂੰ ਮੈਂ ਮੰਨ ਕੇ ਤੁਰਦੀ ਆ।
ਮੈਂ ਕਿਹਾ ਚਲੋ ਅੱਜ ਗੁਰੂ ਪਾ ਜੀ ਦਾ ਨਾ ਹੁਕਮ ਹੋਊਗਾ, ਕੋਈ ਗੱਲ ਨਹੀਂ। ਤੇ ਸੰਗਤ ਜੀ, ਤੁਸੀਂ ਮੰਨ ਨਹੀਂ, ਮੈਂ ਖੁਦ ਨਹੀਂ ਮੰਨ ਸਕਦੀ ਇਹ ਚੀਜ਼ ਕਿ ਨਾ ਅਗਲੇ ਦਿਨ ਸਵੇਰੇ ਮੈਂ ਕਿਚਨ 'ਚ ਕੰਮ ਕਰਦੀ ਪਈ ਸੀਗੀ, ਉਹ ਫਰੈਂਡ ਦੇ, ਮੇਰੀ ਫਰੈਂਡ ਦੇ ਮੰਮਾ ਆਏ ਤੇ ਉਹਨਾਂ ਦੇ ਨਾਲ ਮੇਰਾ ਪ੍ਰੇਮ ਭਾਵ ਬਹੁਤ ਆ, ਲੇਕਿਨ ਅਸੀਂ ਲੈਣ ਦੇਣ ਤੱਕਰ ਨਹੀਂ ਰੱਖਿਆ ਹੈਗਾ, ਪ੍ਰੇਮ ਭਾਵ ਤੱਕਰ ਰੱਖਿਆ। ਉੱਦਾਂ ਅਸੀਂ ਜੋ ਮਰਜ਼ੀ ਅਸੀਂ ਬਾਹਰ ਜਾਈਏ, ਖਾਈਏ ਪੀਏ, ਆਪਾਂ ਇੰਜੋਏ ਕਰੀਦਾ ਵਾ, ਲੇਕਿਨ ਇੱਦਾਂ ਨਹੀਂ ਆ ਕਿ ਕਿਸੇ ਦਾ ਬਰਥਡੇ ਆ ਗਿਆ ਉਹਨੂੰ ਆਹ ਦਿਓ ਆਹ ਦਿਓ, ਕਿਉਂਕਿ ਸਮ ਟਾਈਮ ਕਦੀ ਹੁੰਦਾ ਕੁਛ ਦੇਣ ਨੂੰ, ਕਦੀ ਨਹੀਂ ਵੀ ਹੁੰਦਾ, ਘਰ ਦੇ ਹਾਲਾਤ ਦੇ ਹਿਸਾਬ ਦੇ ਨਾਲ ਤੁਰਨਾ ਪੈਂਦਾ ਵਾ। ਤੇ ਨਾ ਮੈਂ ਕਦੀ ਉਹਨਾਂ ਨੂੰ ਬਰਥਡੇ ਗਿਫਟ ਨਹੀਂ ਕੀਤਾ, ਉਹਨਾਂ ਨੇ ਕਦੀ ਮੈਨੂੰ ਨਹੀਂ ਬਰਥਡੇ ਗਿਫਟ ਕੀਤਾ। ਉੱਦਾਂ ਅਸੀਂ ਇੰਜੋਏ ਕਰੀਦਾ, ਅਸੀਂ ਬਾਹਰ ਅੰਦਰ ਜਾਈਦਾ ਵਾ, ਬੈਠੀਦਾ ਖਲੋਈਦਾ ਆ। ਤੇ ਮੈਂ ਹੈਰਾਨ ਹੋ ਗਈ, ਹੈਰਾਨ ਹੋ ਗਈ ਕਿ ਨਾ ਅਗਲੇ ਦਿਨ ਜਦੋਂ ਅਸੀਂ ਮਾਰਕੀਟ ਤੋਂ ਹੋ ਕੇ ਅਗਲੇ ਦਿਨ ਸਵੇਰ ਸਵੇਰ ਦੀ ਗੱਲ ਆ, ਨੌ ਸਾਢੇ ਨੌ ਦੇ ਕਰੀਬ 'ਚ ਆ ਕਿ ਮੈਂ ਕਿਚਨ 'ਚ ਕੰਮ ਕਰਦੀ ਸੀਗੀ ਤੇ ਮੇਰੀ ਫਰੈਂਡ ਦੇ ਮੰਮਾ ਆਏ, ਉਹ ਨਾ ਇੱਦਾਂ ਗੱਲਾਂ ਬਾਤਾਂ ਕਰਨ ਲੱਗ ਪਏ। ਮੈਂ ਚਾਹ ਚੂਹ ਬਣਾਈ, ਚਾਹ ਪੀਤੀ ਸਾਰਿਆਂ ਨੇ ਤੇ ਫਿਰ ਮੈਂ ਸਬਜ਼ੀ ਸੁਬਜ਼ੀ ਬਣਾਉਣੀ ਸੀ, ਮੈਂ ਕਿਹਾ ਚੱਲ ਕੋਈ ਨਹੀਂ ਬਾਅਦ 'ਚੋਂ ਬਣਾਉਂਦੀ ਹਾਂ। ਤੇ ਜਦੋਂ ਗੁਰੂ ਪਾ ਜੀ ਉਹ ਨਾ ਆਂਟੀ ਚੱਲੇ ਤੇ ਉਹ ਆਂਟੀ ਮੈਨੂੰ ਕਹਿੰਦੇ ਕਿ ਆਹ ਲਿਫਾਫਾ ਤੈਨੂੰ ਨਾ ਆਂਚਲ ਨੇ ਭੇਜਿਆ। ਮੈਂ ਕਿਹਾ ਮੈਨੂੰ ਆਂਚਲ ਨੇ ਕੀ ਭੇਜਿਆ ਆ? ਤੇ ਜਦੋਂ ਮੈਂ ਲਿਫਾਫਾ ਖੋਲ੍ਹ ਕੇ ਦੇਖਿਆ ਤੇ ਗੁਰੂ ਸੰਗਤ ਜੀ ਉਹਦੇ ਵਿੱਚ ਯਾਨੀ ਕਿ ਸੂਟ ਸੀ, ਹਾਂ ਪਲਾਜ਼ੋ ਸੂਟ ਸੀਗਾ। ਤੇ ਮੈਨੂੰ ਇੱਕਦਮ ਹੀ ਉਹ ਜਦੋਂ ਉਹਨਾਂ ਨੇ ਮੈਂ ਲਿਫਾਫਾ ਖੋਲ੍ਹਿਆ ਨਾ, ਮੈਂ ਗੁਰੂ ਜੀ ਮੇਰੇ ਅੱਖਾਂ ਦੇ ਅੱਖ ਅੱਗਾ ਅੱਖਾਂ ਦੇ ਅੱਗੇ ਆ ਗਏ ਮੇਰੇ। ਮੈਂ ਕਿਹਾ ਲੱਖ ਲੱਖ ਸ਼ੁਕਰ ਆ ਗੁਰੂ ਜੀ, ਤੁਸੀਂ ਆਪਣੀ ਬੱਚੀ ਨਾਲ ਇੰਨਾ ਪਿਆਰ ਕਰਦੇ ਹੋ ਗੁਰੂ ਪਾ, ਹੈਂ, ਕਿ ਜੇ ਮੈਂ ਕੱਲ੍ਹ ਸੂਟ ਨਹੀਂ ਸੀ ਲਿੱਤਾ ਤਾਂ ਤੁਸੀਂ ਅੱਜ ਦਿਨ ਚੜ੍ਹਦੇ ਨੂੰ, ਹਜੇ ਤਾਂ ਦੁਕਾਨਾਂ ਵੀ ਨਹੀਂ, ਮਾਰਕੀਟ 'ਚ ਵੀ ਨਹੀਂ ਦੁਕਾਨਾਂ ਖੁੱਲ੍ਹੀਆਂ, ਤੇ ਤੁਸੀਂ ਪਹਿਲਾਂ ਹੀ ਮੈਨੂੰ ਸੂਟ ਦਵਾ ਦਿੱਤਾ। ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਨਹੀਂ ਆਂਟੀ ਜੀ, ਪ੍ਰੇਮ ਭਾਵ ਆਪਣੀ ਥਾਂ ਆ, ਹੈ ਨਾ, ਤੁਸੀਂ ਮੈਂ ਨਹੀਂ ਇਹ ਲੈਣਾ ਹੈਗਾ, ਕੋਈ ਗੱਲ ਨਹੀਂ। ਤੇ ਉਹ ਆਂਟੀ ਮੰਨੇ ਨਹੀਂ, ਕਾਫੀ ਆਪਾਂ ਬਹਿਸ ਬਸਈਆ ਕਰਦੇ ਰਹੇ ਪਰ ਉਹ ਮੰਨੇ ਨਹੀਂ। ਫਿਰ ਮੈਂ ਗੁਰੂ ਜੀ ਦਾ ਹੁਕਮ ਮੰਨ ਕੇ ਤੇ ਉਹ ਮੈਂ ਰੱਖ ਲਿੱਤਾ। ਉਹ ਪਲਾਜ਼ੋ ਤਾਂ ਮੈਨੂੰ ਟਾਈਟ ਆ ਕਿਉਂਕਿ ਉਹ ਰੈਡੀਮੇਡ ਆ ਤੇ ਉਹ ਖੁੱਲ੍ਹਾ ਪੀੜਾ ਵੀ ਨਹੀਂ ਹੋਣਾ, ਤੇ ਪਰ ਮੈਂ ਲੱਖ ਲੱਖ ਸ਼ੁਕਰ ਕੀਤਾ ਤੇ ਮੈਂ ਉਹ ਪਲਾਜ਼ੋ ਉੱਦਾਂ ਹੀ ਸਾਂਭ ਕੇ ਰੱਖਿਆ ਹੋਇਆ। ਮੇਰੇ ਮਦਰ ਇਨ ਲੋ ਕਹਿੰਦੇ ਚੱਲ ਕੋਈ ਗੱਲ ਨਹੀਂ, ਆਪਾਂ ਇੱਦਾਂ ਉਹਨੂੰ ਦੇ ਦੇਵਾਂਗੇ। ਮੈਂ ਕਿਹਾ ਨਹੀਂ, ਇਹ ਨਹੀਂ ਮੈਂ ਦੇਣਾ ਹੈਗਾ। ਮੈਂ ਇੰਨਾ ਜ਼ਿਆਦਾ ਸ਼ੁਕਰੀਆ ਕੀਤਾ ਗੁਰੂ ਪਾ ਜੀ ਦਾ, ਇੰਨਾ ਜ਼ਿਆਦਾ ਸ਼ੁਕਰੀਆ ਕੀਤਾ ਗੁਰੂ ਜੀ, ਲੱਖ ਲੱਖ ਸ਼ੁਕਰੀਆ ਤੁਹਾਡਾ, ਲੱਖ ਲੱਖ ਸ਼ੁਕਰੀਆ ਗੁਰੂ ਪਾ। ਤੁਸੀਂ ਹਮੇਸ਼ਾ ਆਪਣੇ ਬੱਚੇ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ, ਬਲ ਬੁੱਧੀ ਬਖਸ਼ਿਓ ਗੁਰੂ ਪਾ ਜੀ, ਇਸ ਮਾੜੀ ਦੁਨੀਆ ਤੋਂ ਬਚਾ ਕੇ ਰੱਖਿਓ, ਆਪਣਾ ਮਿਹਰ ਭਰਿਆ ਹੱਥ ਰੱਖਿਓ, ਹਮੇਸ਼ਾ ਗੁਰੂ ਦੀ ਸ਼ਰਨ 'ਚ ਰੱਖਿਓ, ਚੰਗੇ ਕੰਮ ਦੇ ਵਿੱਚ ਸੁੱਧ ਬੁੱਧ ਦਿਓ, ਬਸ ਚੰਗ ਚੰਗਾ ਹੀ ਕਰਵਾਈਓ ਗੁਰੂ ਪਾ, ਕਿਉਂਕਿ ਗੁਰੂ ਪਾ ਜੀ ਤੇ ਕਰਵਾਉਂਦੇ ਹੀ ਓਬਵੀਅਸਲੀ ਚੰਗਾ ਆ। ਬਸ ਆਪਣੀ ਜਿਹੜੀ ਸੋਚ ਸਮਝ ਆ, ਬਸ ਇਹੀ ਗੁਰੂ ਪਾ ਜੀ ਵਧੀਆ ਰਹੇ।
ਤੇ ਮੈਂ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦਿੰਦੀ ਹਾਂ। ਤੇ ਸੰਗਤ ਜੀ, ਜੇ ਮੇਰੇ ਕੋਲ ਕੋਈ ਬੋਲਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤੇ ਮੈਨੂੰ ਗੁਰੂ ਜੀ ਦੀ ਪਿਆਰੀ ਬੱਚੀ ਸਮਝ ਕੇ ਮਾਫ ਕਰ ਦਿਓ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾ।